ਖਤਰਨਾਕ ਝੋਟਿਆਂ ਦੀ ਇਹ ਲੜਾਈ Diwali ਦੀ ਖੁਸ਼ੀ ਮਨਾਉਣ ਲਈ ਕਰਵਾਈ ਜਾ ਰਹੀ ਹੈ। Maharashtra ਦੇ Bhiwandi ਵਿੱਚ ਇਹ ਖਤਰਨਾਕ ਰਵਾਇਤ ਤਕਰੀਬਨ ਸੱਠ ਸਾਲਾਂ ਤੋਂ Diwali ਦੇ ਤਿਉਹਾਰ ਵੇਲੇ ਕਰਵਾਈ ਜਾਂਦੀ ਹੈ। ਹਜ਼ਾਰਾਂ ਦੀ ਭੀੜ ਵਿੱਚ ਲੋਕਾਂ ਦੀ ਸ਼ਮੂਲੀਅਤ ਹੁੰਦੀ ਹੈ ਇਹ ਖਤਰਨਾਕ ਖੇਡ ਦੇਖਣ ਲਈ। ਇਸ ਇਲਾਕੇ ਦੇ ਵੱਖ-ਵੱਖ ਖੇਤਰਾਂ 'ਚੋਂ ਲੋਕ ਆਪਣੇ ਆਪਣੇ ਪਸ਼ੂ ਲਿਆਉਂਦੇ ਨੇ ਇਸ ਦੰਗਲ ਵਿੱਚ ਲੜਾਉਣ ਲਈ। ਜਾਨਵਰਾਂ ਦੇ ਸਿੰਗ ਫਸਣ ਤੋਂ ਬਾਅਦ ਜ਼ਾਹਿਰ ਤੌਰ ਤੇ ਇਹਨਾਂ ਨੂੰ ਗੰਭੀਰ ਸੱਟਾਂ ਵੀ ਲੱਗਣਗੀਆਂ, ਇਸ ਲਈ ਇਹਨਾਂ ਦੇ ਇਲਾਜ ਲਈ ਵੀ ਇੰਤਜ਼ਾਮ ਕੀਤੇ ਜਾਂਦੇ ਨੇ।
उसके लिए भी एक डॉक्टर लाके रखते हैं और बा, बा, लगभग बाई चांस किसी को लगता है अगर, तो हम लोग प्रॉपर उसको एक एम्बुलेंस बुला के रख के उसको फर्स्ट एड करके उसको वापस जिला रुग्णालय में भेजते हैं उसको।
ਲੋਕਾਂ ਦੀ ਵੱਡੀ ਗਿਣਤੀ ਇਹ ਮੇਲਾ ਦੇਖਣ ਪਹੁੰਚਦੀ ਹੈ, ਸੋ ਦਰਸ਼ਕਾਂ ਨੂੰ ਸੱਟਾਂ ਵੱਜਣ ਦਾ ਵੀ ਖਤਰਾ ਰਹਿੰਦਾ ਹੈ। ਅਚਾਨਕ ਝੋਟੇ ਬੇਕਾਬੂ ਹੋ ਕੇ ਭੀੜ ਤੇ ਹਮਲਾ ਕਰ ਦਿੰਦੇ ਨੇ। ਲੋਕਾਂ ਨੂੰ ਸੱਟ ਲੱਗਣ ਦੇ ਹਾਲਾਤ ਨਾਲ ਨਜਿੱਠਣ ਲਈ ਇੰਤਜ਼ਾਮ ਪੂਰੇ ਕੀਤੇ ਗਏ ਹੁੰਦੇ ਨੇ।
इधर दो तीन जिला या तालुका के लोग सब आते हैं हर Diwali में, और हर Diwali में इतने सारे लोग आते हैं हर Diwali और दशहरा में ये हमारे इधर ऐसा होता है।
Diwali ਦੇ ਅਗਲੇ ਦਿਨ ਲੱਗਣ ਵਾਲਾ ਇਹ ਮੇਲਾ ਬੇਹੱਦ ਖਤਰਨਾਕ ਹੁੰਦਾ ਹੈ। ਹਰ ਵਾਰ ਕਈ ਲੋਕ ਮੌਤ ਦੇ ਇਸ ਮੇਲੇ ਵਿੱਚ ਗੰਭੀਰ ਜ਼ਖਮੀ ਹੋ ਜਾਂਦੇ ਨੇ। ਹਿੱਸਾ ਲੈਣ ਆਏ ਜਾਨਵਰਾਂ ਨੂੰ ਵੀ ਗੰਭੀਰ ਸੱਟਾਂ ਲੱਗਦੀਆਂ ਨੇ। ਹੁਣ ਸਵਾਲ ਖੜਾ ਹੁੰਦਾ ਹੈ ਕਿ ਰਵਾਇਤ ਤੇ ਆਪਣੇ ਮਨੋਰੰਜਨ ਦੇ ਨਾਂ ਤੇ ਬੇਜ਼ੁਬਾਨ ਜਾਨਵਰਾਂ ਤੇ ਤਸ਼ੱਦਦ ਢਾਉਣਾ ਕਿੰਨਾ ਸਹੀ ਹੈ? ਖਤਰਨਾਕ ਖੇਡ ਰਵਾਇਤ ਦੇ ਨਾਂ ਤੇ ਕਦੋਂ ਤੱਕ ਚੱਲਦੀ ਰਹੇਗੀ?